ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਮਰੂਦਾਂ ਦਾ ਜੂਸ ਤਿਆਰ ਕਰਾਂਗੇ। ਰੀਅਲ ਜੂਸ ਤੋਂ ਵੀ ਤੁਹਾਨੂੰ ਸਸਤਾ ਤੇ ਸ਼ੁੱਧ ਤਿਆਰ ਹੋਵੇਗਾ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਖੇਤਾਂ ਵਿੱਚੋਂ ਅਮਰੂਦ ਤੋੜਾਂਗੇ। ਅਮਰੂਦ ਤੋੜ ਕੇ ਧੋ ਬਣਾ ਕੇ ਦੋ ਭਾਗਾਂ ਵਿੱਚ ਕੱਟ ਲਾਂਗੇ। ਅਮਰੂਦਾਂ ਨੂੰ ਮਿਕਸੀ ਜਾਰ ਵਿੱਚ ਪਾਵਾਂਗੇ, ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਵਿੱਚ ਕੁਛ ਪੀਸ ਚੁਕੰਦਰ ਦੇ ਪਾਵਾਂਗੇ, ਜਿਸ ਨਾਲ ਜੂਸ ਦਾ ਰੰਗ ਬਿਲਕੁਲ ਲਾਲ ਹੋ ਜਾਵੇਗਾ। ਜਿਹੜੇ ਆਪਾਂ ਬਾਜ਼ਾਰੋਂ ਰੀਅਲ ਦਾ ਜੂਸ ਲੈਂਦੇ, ਉਹਦੇ ਵਿੱਚ ਰੰਗ ਲਾਲ ਨਹੀਂ ਹੁੰਦਾ, ਕੈਮੀਕਲ ਹੁੰਦਾ। ਤੁਸੀਂ ਕੈਮੀਕਲ ਤੋਂ ਬਿਨਾਂ ਬਹੁਤ ਆਸਾਨੀ ਨਾਲ ਘਰ ਵਿੱਚ ਬਣਾ ਸਕਦੇ ਹੋ। ਇੱਕ ਛੰਨੀ ਦੀ ਮਦਦ ਨਾਲ ਇਹਨੂੰ ਛਾਣ ਲਾਂਗੇ, ਇਹਦੇ ਸਿਰਫ ਬੀਜ ਹੀ ਰਹਿ ਜਾਣਗੇ, ਫਾਈਬਰ ਸਾਰਾ ਬਾਹਰ ਆ ਜਾਏਗਾ। ਫਿਰ ਤੁਸੀਂ ਜਦੋਂ ਪਲਪ ਨਿਕਲ ਗਿਆ, ਇਹਦੇ ਵਿੱਚ ਜਿੰਨਾ ਕਿ ਇਹਨੂੰ ਸੰਘਣਾ ਕਰਨਾ, ਪਾਣੀ ਪਾ ਕੇ ਇਹਨੂੰ ਫੈਂਟ ਸਕਦੇ ਹੋ। ਇਹਦੇ ਵਿੱਚ ਨਾ ਤਾਂ ਆਪਾਂ ਨਮਕ ਦੀ ਵਰਤੋਂ ਕੀਤੀ ਹੈ ਜਾਂ ਨਾ ਮਿੱਠੇ ਦੀ, ਅਮਰੂਦ ਵੈਸੇ ਹੀ ਬਹੁਤ ਮਿੱਠੇ ਹੁੰਦੇ ਆ। ਤੇ ਇਹ ਵੇਖੋ ਜੀ, ਇਹਨਾਂ ਪਲਪ ਤਿਆਰ ਹੋ ਗਿਆ। ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਨੂੰ ਗਲਾਸਾਂ ਵਿੱਚ ਸਰਵ ਕਰਾਂਗੇ। ਵੇਖੋ ਜੀ, ਕਿੰਨਾ ਵਧੀਆ ਅਮਰੂਦ ਦਾ ਜੂਸ ਜਿਹੜਾ ਬਣ ਕੇ ਤਿਆਰ ਹੋ ਗਿਆ।